ਸਾਡਾ ਹਜ਼ਾਰ ਦਾ ਵਿਕਣਾ ਹੈ।
ਤੇ ਪੱਕਾ ਵੇਚਣਗੇ।
ਚੈਨਲ ਤੇ ਪਾਤਾ ਇਹ ਤੇਲ ਵਿੱਚ।
ਨਹੀਂ ਜ਼ਰੂਰ।
ਨਹੀਂ ਨਹੀਂ ਨਹੀਂ, ਆਏ ਨਹੀਂ ਆਈਡੀਆ ਦਿੰਦੇ ਸੀ।
ਨੀਸ਼ੂ ਦੇ ਹੁਣ ਘਰੇ ਜਾ ਕੇ ਗਾਲਾਂ ਪੈਣਗੀਆਂ, ਕਮਲਿਆ ਆਏ ਬੋਲੀ ਤਾਂ
ਥੋੜੀ ਦੱਸੀ ਤੁਹਾਨੂੰ ਤੇਲ ਮਿਲਦਾ।
ਤੇਲ ਨਹੀਂ ਵਰਤਦੇ।
ਹੁਣ ਨਹੀਂ ਇੰਨੀਆਂ ਸੌਖੀਆਂ ਸੌਖੀਆਂ ਗਾਲਾਂ ਪੈਂਦੀਆਂ, ਤਾਂ ਹਿੱਸਾ ਹੋਵੇ ਨਾ ਬੰਦੇ ਦਾ ਵਿੱਚ।
ਉਹ ਤਾਂ ਬਰਾੜ ਨਹੀਂ ਹੈ ਸਾਡੀ ਪਾਰਟਨਰ ਨਾਲ ਬਰਾੜ ਨਾਲ।
ਹਾਂ।
ਪਾਰਟਨਰ ਹੈ।
ਚਲੋ ਵੀ ਜਾਓ, ਅਸੀਂ ਵੀ ਪਿੱਛੇ ਪਿੱਛੇ ਆਏ।
ਹਾਂ, ਜਾਓ, ਆਪਣੇ ਆਪਣੇ ਘਰ ਕੋ ਜਾਓ।
ਜਾਓ, ਬਹੁਤ ਦਿਨ ਹੋ ਗਏ।
ਮੇਰੇ ਕੋਟ ਸੱਚ ਕੋਟ ਰਹਿ ਗਿਆ।
ਚਲੋ ਚਲੋ ਭਾਈ ਚਲੋ। ਲੋ ਵੀ ਅੱਜ ਸਾਡਾ ਵਾਪਸੀ ਹੈ, ਚੱਲਣ ਲੱਗੇ ਆ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ।
ਬੀਬੀ ਹੈ, ਬੀਬੀ ਪਤਾ ਨਹੀਂ ਕਿੱਥੇ ਹੈ।
ਆਜੂਗੀ। ਲਓ ਜੀ, ਇੱਕ ਜਾਣਾ ਚੱਲਿਆ ਪਹਿਲਾਂ, ਦੂਜਾ ਜਾਣਾ ਜਾਊਗਾ ਬਾਅਦ ਚ, ਪਿੱਛੇ ਪਿੱਛੇ।
ਦੇਖਣੀ ਆ ਫਿਰ ਮੌਕੇ ਤੇ ਬਣਾਉਣੀ ਫੋਟੋ, ਗਲੈਂਸ ਚੇਂਜ ਆਉਂਦੀ ਸੀ, ਕੀ ਕਰੀਏ।
ਚਲੋ ਭਾਈ ਚਲੋ, ਆਪਦੇ ਆਪਦੇ ਘਰਾਂ ਨੂੰ ਚਲੋ, ਬਹੁਤ ਦਿਨ ਹੋ ਗਏ।
ਬਰਫ਼ ਵਰਗੀ ਹਵਾ।
ਠੰਡ ਹੈ, ਆਪਦੇ ਆਪਦੇ ਘਰੇ ਸਹੀ ਰਹਿੰਦਾ ਬੰਦਾ ਠੰਡ 'ਚ।
ਸਹੀ ਗੱਲ ਹੈ, ਆਪੇ ਆਪਣੇ ਕਰੀ ਜਾਓ।
ਹਾਂ।
ਵਧੀਆ ਰੌਣਕਾਂ ਲੱਗੀਆਂ।
ਫਿਰ ਜੈਕਟ ਜੀ
ਵਧੀਆ ਵਧੀਆ।
ਉਹ ਇੱਥੇ ਭੁੱਲ ਗਿਆ, ਚੱਕ ਲੈ ਭੱਜ ਕੇ।
ਬੋਲੀ ਨਾ, ਬੋਲੀ ਨਾ, ਬੋਲੀ।
ਲੈ, ਜਵਾਕ ਜਵਾਕ ਵੀ ਗਏ ਜਮਾ ਸੁੰਨੇ ਹੋਏ।
ਹਾਂ, ਅੱਜ ਕੱਲ ਨੂੰ ਆ ਜਾਣਗੇ,
ਕੱਲ ਨੂੰ ਵੇਖੋ।
ਕੱਲ ਨੂੰ ਆ ਜਾਣਗੇ।
ਹੋਰ ਪਲਕ ਦਾ ਲੱਗ ਗਿਆ ਜੀ?
ਪਲਕ ਦਾ ਜੀ ਲੱਗਿਆ ਹੀ ਹੈ, ਪਲਕ ਦਾ ਉਹਦਾ ਰੋਟੀ ਪਾਣੀ ਦਾ ਹੀ ਉਹਨੂੰ, ਹੋਰ ਉਦਾਂ ਤਾਂ ਠੀਕ ਹੈ।
ਛੁੱਟੀਆਂ ਹੋ ਗਈਆਂ ਬਸ।
ਕੁੜੀਆਂ ਨੂੰ ਕੀ ਹੁੰਦਾ, ਉਹ ਕਹੀ ਉਹ ਰੱਖ ਲਾ ਉੱਥੇ, ਥੋੜਾ ਮੋਟਾ ਬਣਾ ਲਿਆ ਕਰ ਆਪਣਾ ਕੁਛ ਮੈਗੀ ਮੁੱਗੀ ਜਾਂ ਹੋਰ ਕੁਛ ਇਹੋ ਜਿਹੀ ਚੀਜ਼ ਬਣਾ।
ਉਦਾਂ ਤਾਂ ਉਦਾਂ ਤਾਂ ਠੀਕ ਹੈ। ਨਹੀਂ ਆਏ ਤਾਂ ਉਹ- ਉਹਨੂੰ ਐਗ ਬੋਇਲਰ ਜਿਹਾ ਲੈ ਲਿਆ ਉਹਨੇ, ਆਂਡੇ ਉਂਡੇ ਲਿਆ ਤੇ ਉਹ ਖਾ ਲਏ ਆਪਦੇ ਬਾਲ ਕੇ।
ਉਹ ਵਧੀਆ ਵੈਸੇ, ਮੈਂ ਤਾਂ ਉਹ ਸਵੇਰੇ ਜਾਂਦੇ।
ਚਾਰਜਰ ਲੈ ਲਿਆ?
ਚਾਰਜਰ ਲੈ ਲੈ,
ਹੋਰ ਕੁਛ? ਦੂਜਾ ਤੀਜਾ ਫੋਨ?
ਹੋਰ ਪ੍ਰਸ਼ਾਦ ਲੈ ਲਾ, ਹੋਰ ਕੀ।
ਐਨਕ ਲੈ ਲਈ, ਫੋਨ ਲੈ ਲਿਆ, ਸਾਰਾ ਕੁਝ ਲੈ
ਕਿੰਨੇ ਦਾ ਆਇਆ ਤੇਰਾ ਉਹ ਇੱਕ ਬ੍ਰੋਇਲਰ ਦਾ?
ਚਲੋ।
ਲਿਆ।
ਮੈਨੂੰ ਵੀ
ਕੀ ਕਰਦੀ ਆ?
ਕੀ ਹੋਈ?
ਮੈਨੂੰ ਤਾਂ ਅੰਦਰ ਹੀ ਪਏ ਆ ਪਰਸ। ਕਿੱਥੇ? ਅੰਦਰ ਹੀ ਹੋਣੇ ਆ।
ਦਸੰਬਰ ਚ, ਮਈ ਚ, ਮਈ ਚ ਪੇਪਰ ਹੋਏਗਾ, ਜੂਨ ਚ।
ਲੈ ਫੜ ਮਾੜਾ ਜਿਹਾ, ਬਣਾ ਦੇ।
ਸੱਤ ਮਹੀਨਿਆਂ ਬਾਅਦ।
ਸਹੀ ਹੈ।
ਜੂਨ ਚ ਪੇਪਰ ਸੀਗਾ, ਹੁਣ ਉਹ ਹੋ ਗਈ ਐਡਮਿਸ਼ਨ।
ਮੈਂ ਵੀ ਰੱਖਦਾ ਇੱਥੇ, ਲੇਟ ਹੀ ਕਰ ਦਿੰਦੇ ਆ ਮੂੰਹ ਪਤਾ ਨਹੀਂ ਪਤਾ ਹੁੰਦੀ ਹੈ।
ਸੀ ਕੱਲ
ਚੱਕ ਕਰਾਇਆ ਉਹ ਲੈ।
ਨਹੀਂ, ਜਦੋਂ ਮੈਂ ਰਹਿ ਕੇ ਜਾਊਂਗਾ ਉਦੋਂ ਲੈ ਕੇ ਜਾਊਂਗਾ ਹੁਣ।
ਲੈ ਪੁੱਤ, ਕੋਈ ਨਹੀਂ, ਫਿਰ ਅੱਜ
ਉਹ ਮੈਂ ਉਹ ਮੈਂ ਲੈ ਕੇ ਜਾਊਂਗਾ ਜਦੋਂ, ਉਦੋਂ ਮੈਂ ਲੈ ਕੇ ਜਾਊਂਗਾ।
ਉਦੋਂ ਨਹੀਂ ਦਿੰਦੇ।
ਇਸ ਬਹਾਨੇ ਆ ਜਾਊਗਾ ਇਹ ਹੁਣ ਇਹਨਾਂ ਦੇ
ਚਾਚਾ, ਮੈਨੂੰ ਤਾਂ ਲੋੜ ਨਹੀਂ ਹੈ, ਇੱਕ ਪਾਸੇ ਦੇ ਤਾ ਬੀਬੀ।
ਪੈਸੇ ਦੇ ਬਹਾਨੇ ਆ ਜਾਊਗਾ ਇਹ। ਹੁਣ ਤਾਂ ਮੈਨੂੰ ਲੋੜ ਨਹੀਂ ਹੈ।
ਨਹੀਂ ਨਹੀਂ, ਉਹ ਉਹ ਨਹੀਂ ਨਹੀਂ, ਬਸ ਨਹੀਂ।
ਮੈਂ ਤਾਂ ਤੇਲ ਨਹੀਂ ਬੋਲਦਾ, ਕਹਿੰਦਾ ਤੇਲ ਨਹੀਂ ਬੋਲ।
ਕੋਈ
ਚੰਗਾ ਨਾਨੀ।
ਚੰਗਾ, ਮੈਂ ਤਾਂ ਆਏ ਨੂੰ ਦੇਊਂਗੀ, ਮੈਂ ਨਹੀਂ ਦਿੰਦੀ। ਤੇਰੀ ਆਏਗਾ ਤੂੰ।
ਮੈਂ ਤਾਂ ਵੀਡੀਓ 'ਚ ਹਿੱਸਾ ਲੈ ਕੇ ਜਾਊਂ ਜਦੋਂ ਮੈਂ ਆਉਂਗਾ।
ਜਿਵੇਂ ਮੇਰੇ ਪਿੰਡ ਆਇਆ।
ਮੈਂ ਆਏ ਨੂੰ
ਵੀਡੀਓ 'ਚ ਹਿੱਸਾ ਲੈ ਕੇ ਜਾਊਂਗਾ, ਉਹੀ ਹੋ ਜਾਊਗਾ।
ਤੂੰ ਆਪਣੇ ਡਾਇਰੀ 'ਚ ਨੋਟ ਕਰੀ ਜਾ
ਹਾਂ ਹਾਂ,
ਆਏ ਨੂੰ ਡੇਟ ਨੋਟ ਕਰ ਲਓ।
ਵੀ ਉਦਣ ਵਾਲਾ, ਉਦਣ ਵਾਲਾ, ਉਦਣ ਵਾਲਾ।
ਆਹੋ,
ਚਲੋ ਠੀਕ ਹੈ, ਠੰਡ ਹੋ ਗਈ।
ਉੱਥੇ ਆ ਜੀ ਫਰੂਕ।
ਚਲ ਠੀਕ ਹੈ ਵੀ, ਠੰਡ ਹੋ ਗਈ ਠੰਡ।
ਬਿਲਕੁਲ ਬਿਲਕੁਲ, ਉੱਥੇ ਆਵਾਂਗੇ।
ਚਲੋ ਓਕੇ ਜੀ, ਬਾਏ ਬਾਏ।
ਪਾਲਾ ਪਾਲਾ ਪਾਲਾ।
ਚੱਲ ਕੋਈ ਗੱਲਬਾਤ ਨਹੀਂ ਹੋਈ।
ਚਲੋ ਬਣਾਓ ਬਹੁਤ
ਭੁੱਲੀ ਭੁੱਲੀ
ਚੰਗਾ, ਉਹ ਤਾਂ ਕਾਲ ਹੋਈ ਪਈ ਹੈ ਕਿ ਆਵਾਜ਼ ਜਾ ਕੇ ਨਾ ਫਿਰ ਰੱਖ ਨਾ ਲੈਣ ਕਿਤੇ।
ਜਾਣ ਦੀ ਕਾਹਲੀ ਆ।
ਕਿਤੇ ਗੱਡੀ ਲੈ ਨਾ ਜਾਣ, ਕਿਤੇ ਗੱਡੀ ਨਾ ਲੈ
ਕਿਉਂ ਯਾਰ
ਚਲੋ ਓਕੇ ਬਾਈ, ਠੀਕ ਹੈ।
ਜਾਣ। ਹੋਰ
ਹਵਾ ਬਾਹਲੀ ਜ਼ਿਆਦਾ ਹੋਈ ਹੈ।
ਬਹੁਤ ਠੰਡੀ ਹਵਾ ਹੈ। ਕੀ ਰਾਤ ਨੂੰ ਕਿਵੇਂ ਫੰਕਸ਼ਨ ਦੇਖੋਗੇ?
ਉਹਦਾ ਨੀ ਪਤਾ ਲੱਗਦਾ ਹੁੰਦਾ ਅੰਦਰ। ਕੋਈ ਨਹੀਂ, ਹੁਣ ਟੈਨਸ਼ਨ ਨਹੀਂ ਨਾ ਹੈਗੀ ਕਿ ਕੱਲ ਨੂੰ ਜਾਣਾ ਨਹੀਂ ਸਕੂਲ, ਜਾਣਾ ਹੋਵੇ ਫਿਰ ਔਖਾ ਲੱਗਦਾ।
ਗਾੜੀ। ਹਾਂ, ਪਤਾ ਨਹੀਂ ਫ੍ਰੀ ਹੋ ਗਈ ਤਾਂ ਸੱਤ ਦਿਨ ਫ੍ਰੀ ਹੋ ਗਏ।
ਹਾਂ,
ਉਹ ਸਕੂਲ ਤੋਂ ਹੀ ਬੁਲਾਉਂਦੇ ਹੋਣਗੇ ਨਹੀਂ?
ਨਾ ਇਹ ਕੀ ਗੱਲ ਨੀ ਕਰਨੀ, ਸੋਹਣੀ ਜਾਂਦੀ ਹੁੰਦੀ ਕੰਨਾਂ ਦੇ ਵੀ ਗੱਲ ਹੁੰਦੀ ਹੈ, ਕੰਨਾਂ ਦੇ ਵੀ ਗੱਲ ਹੁੰਦੀ ਹੈ, ਐਸੀ ਗੱਲ ਨਹੀਂ।
ਹੂੰ ਕੀ ਤੂੰ ਤੱਕ ਜਾਂਦਾ
ਕਿਵੇਂ?
ਕਿਵੇਂ ਕੀ ਚੱਲ ਤੋਰਾ
ਬਸ ਐਂ ਕਰੋ, ਇੱਥੇ ਮਿਲ ਲਓ, ਹੁਣ ਵੀਡੀਓ ਚੱਲ ਰਹੀ ਹੈ।
ਹੈ ਮੈਨੂੰ ਤਾਂ
ਨਹੀਂ, ਮੈਂ ਹੀ ਬਣਾ ਲੈਂਦੀ ਫਿਰ।
ਕੀ ਵੀਡੀਓ ਤਾਂ ਇੱਥੋਂ ਨਹੀਂ ਸਹੀ ਬਣਨੀ।
ਕੀ ਕਹਿਣੀ ਹੈ?
ਮੈਨੂੰ ਬਣਾਉਣੀ ਦਿੰਦੀਆਂ,
ਆਉਣੀ ਆਉਣੀ ਹੈ। ਕੀ
ਹਾਂ, ਉਹ ਆਦੀ ਫਿਰ ਮੈਂ ਹੀ ਆਪਦੀ ਬਣਾ ਲਈ ਵੀਡੀਓ।
ਮੈਂ ਹੀ ਬਣਾ ਲੈਂਦੀ।
ਵੀਡੀਓ ਨਹੀਂ ਬਣਾਉਣ ਦਿੰਦੀਆਂ ਤੁਸੀਂ ਬੇਬੇ ਨੂੰ, ਮੇਰੀ ਨੂੰ, ਜਵਾਕੜੀ ਨੂੰ।
ਮੈਂ ਕਿਹਾ ਆਪ ਹੀ ਕੈਮਰੇ 'ਚ ਚੱਕ ਕੇ,
ਐ ਨਾ ਕਰਿਆ ਕਰੋ ਤੁਸੀਂ,
ਮੈਨੂੰ ਪਤਾ ਹੀ ਲੱਗਦਾ ਕਦੋਂ ਇਹ ਕੈਮਰੇ 'ਚ ਲੈ ਕੇ ਆ ਜਾਂਦੇ।
ਆਪਦਾ ਹੀ ਚੱਕੀ ਆਉਂਦੇ ਘੋੜਾ
ਆਹੋ,
ਇਹ ਤੈਨੂੰ ਪਤਾ ਪੈ ਗਿਆ।
ਤੇ ਬਹੁਤ ਕਰਿਆ
ਚਲੋ ਠੀਕ ਹੈ ਵੀ, ਓਕੇ।
ਜਿਉਂਦੇ ਰਹੋ ਪੁੱਤ, ਮਹਾਰਾਜ ਤੰਦਰੁਸਤੀ ਰੱਖੇ।
ਕਿਉਂ?
ਤਾਂ ਇਹਦਾ ਹਜ਼ਾਰ ਰੱਖਿਆ ਸੀ ਮੈਂ।
ਲਓ ਜੀ, ਕਾਫੀ ਦਿਨਾਂ ਬਾਅਦ ਛੁੱਟੀਆਂ ਛੱਟੀਆਂ ਕੱਟ ਕੇ ਤੇ ਆਪਾਂ ਆ ਗਏ ਆਪਣੇ ਘਰੇ, ਤੇ ਅੱਜ ਹੈਗੀ ਹੈ ਇੱਕ ਤਰੀਕ। ਆਪਾਂ ਪਹੁੰਚ ਚੁੱਕੇ ਆਂ ਨਵਾਂ ਸਾਲ ਆਪਣੇ ਘਰ। ਤੇ ਛੁੱਟੀਆਂ ਤਾਂ ਵੱਧ ਗਈਆਂ, ਠੰਡ ਵੀ ਬਹੁਤ ਜ਼ਿਆਦਾ ਵੱਧ ਗਈ, ਤਾਂ ਹੀ ਛੁੱਟੀਆਂ ਵੱਧ ਗਈਆਂ। ਤੇ ਹੁਣ ਰੋਟੀ ਰੂਟੀ ਖਾ ਲਈ ਆ ਆਪਾਂ। ਮੌਸਮ ਤੁਹਾਨੂੰ ਦਿਖਾਉਂਗੀ, ਮੌਸਮ ਬਹੁਤ ਖਰਾਬ ਹੈ ਅੱਜ ਬਾਹਰਲਾ। ਦੁਕਾਨ ਤੇ ਤਾਂ ਪਤਾ ਨਹੀਂ ਹੁਣ ਕਿਵੇਂ ਜਾਇਆ ਜਾਊਗਾ ਅੱਜ, ਠੰਡ ਬਹੁਤ ਲੱਗ ਰਹੀ ਹੈ। ਬੈਠੇ ਆ, ਹਜੇ ਤਾਂ ਸਾਢੇ ਗਿਆਰਾਂ ਹੋ ਗਏ, ਬਾਰਾਂ ਵੱਜਣ ਵਾਲੇ ਆ, ਸਾਢੇ ਗਿਆਰਾਂ, ਗਿਆਰਾਂ ਚਾਲੀ ਹੋ ਗਏ। ਤੇ ਹੁਣ ਦੁਕਾਨ ਦਕੂਨ ਤੇ ਪਤਾ ਨਹੀਂ, ਦੇਖਦੇ ਆ, ਸੋਚਦੇ ਆ। ਇੱਕ ਅੱਜ ਮੈਂ ਦੰਦਾਂ ਵਾਲੇ ਡਾਕਟਰ ਦੇ ਜਾਣਾ, ਕਿਉਂਕਿ ਮੇਰੇ ਦੰਦ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ। ਤੇ ਉਹ ਆਪਾਂ ਨੂੰ ਟਾਈਮ ਮਿਲ ਗਿਆ ਚਾਰ ਵਜੇ ਦਾ, ਉਹ ਚਾਰ ਵਜੇ ਜਾਵਾਂਗੇ। ਹਜੇ ਤਾਂ ਰਜਾਈ 'ਚ ਬੈਠੇ ਆ, ਖਾਣਾ ਖੁਣਾ ਖਾ ਕੇ ਚਾਹ ਚੂਹ ਪੀ ਲਈ ਆ, ਦੋ ਤਿੰਨ ਪਾਰਸਲ ਵੀ ਬਣਾ ਲਏ ਤੇ ਬਾਕੀ ਕੱਪੜੇ ਘਰ 'ਚੋਂ ਕੱਢਦੀ ਹਾਂ ਤੇ ਪਾਰਸਲ ਬਣਾਉਣੀ ਆ।
ਤੇ ਮੌਸਮ ਵੀ ਬਾਹਰਲਾ ਤੁਹਾਨੂੰ ਦਿਖਾਉਣੀ ਹੈ। ਬੜੀ ਜ਼ਿਆਦਾ ਠੰਡ ਹੈਗੀ ਹੈ ਤੇ ਹੁਣ ਧੁੰਦ ਥੋੜ੍ਹੀ ਜਿਹੀ ਲੱਥ ਗਈ ਹੈ, ਪਰ ਮੌਸਮ ਬਹੁਤ ਜ਼ਿਆਦਾ ਠੰਡਾ ਹੈਗਾ, ਕਣੀਆਂ ਵੀ ਪਈਆਂ। ਤੇ ਉਧਰੋਂ ਹੁਣ ਸੰਦੀਪ ਨੇ ਕਰਿਆ ਸਫਾਈ ਕਰੀ ਹੈ, ਧੋਤਾ ਇੰਨੇ ਦਿਨਾਂ ਬਾਅਦ ਤੇ ਗਿੱਲਾ ਗਿੱਲਾ ਹੋ ਗਿਆ ਸਾਰਾ। ਤੇ ਮੈਂ ਹੁਣ ਤੁਹਾਨੂੰ ਬੂਟਿਆਂ ਦੇ ਦਰਸ਼ਨ ਕਰਾਵਾਂ, ਕਿੰਨੇ ਦਿਨਾਂ ਬਾਅਦ ਆਏ ਆ। ਲਓ ਜੀ, ਕਿੰਨੇ ਸੋਹਣੇ ਆਹ ਫੁੱਲ ਲੱਗੇ ਪਏ ਨੇ, ਬਹੁਤ ਸੋਹਣਾ। ਉਹ ਪਟੂਨੀਆ ਖਿੜਿਆ ਪਿਆ। ਲਓ ਜੀ, ਬਹੁਤ ਖੂਬਸੂਰਤ ਲੱਗਦਾ ਹੈ। ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਹਬਿਸਕਸ। ਬਹੁਤ ਭੈਣਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਗੁੱਡ ਹਿੱਲ ਜਾਂ ਹਬਿਸਕਸ ਕਿਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ। ਤੇ ਹੁਣ ਮੈਂ ਸੋਚਦੀ ਆ ਨਾ, ਇੰਨਾ ਸਾਰਾ ਥਾਂ ਪਿਆ ਆਪਣਾ, ਤੇ ਕਿਉਂ ਨਾ ਆਪਾਂ ਇੱਥੇ ਫਲਦਾਰ ਕੋਈ ਬੂਟੇ ਲਾਈਏ, ਫਲ ਤਾਂ ਖਾਵਾਂਗੇ ਉਹਨਾਂ ਦੇ ਫਿਰ। ਤੇ ਆਹ ਵਾਲਾ ਜਿਹੜਾ ਬੂਟਾ ਹੈਗਾ ਨਾ, ਇਹ ਬਹੁਤੇ ਕਾਮਯਾਬ ਨਹੀਂ ਹੈਗੇ। ਉਹ ਦੇਖੋ, ਲਓ ਇਹ ਕਾਲਾ ਹੀ ਹੋ ਗਿਆ, ਮਸਾਂ ਇੱਥੇ ਤੱਕ ਬਚਾਇਆ ਸੀਗਾ, ਹੁਣ ਕਾਲਾ ਹੋ ਗਿਆ ਜਮਾਂ ਹੀ ਇਹ। ਬਸ ਇਹ ਸਮਝ ਲਓ ਹੁਣ ਖਤਮ ਹੈ। ਇੱਥੇ ਮੈਂ ਸੋਚਦੀ ਹਾਂ ਕੋਈ ਵੀ ਫਲਦਾਰ ਬੂਟਾ ਲਾ ਦਈਏ, ਕੋਈ ਅਮਰੂਦ ਵਗੈਰਾ ਲਵਾ ਦਈਏ, ਕਿੰਨੂ ਲਵਾ ਦਈਏ, ਹੈ ਨਾ। ਤੁਸੀਂ ਮੈਨੂੰ ਸਲਾਹ ਦਿਓ ਕਿ ਮੈਂ ਸਹੀ ਸੋਚ ਰਹੀ ਹਾਂ। ਉਹ ਦੇਖਦੇ ਪਾਪਾ ਦੀ ਗੱਡੀ ਖੜੀ ਆ, ਹੁਣ ਮੈਂ ਸਟਾਰਟ ਕਰੂੰਗੀ। ਅੱਜ ਕਿੰਨੇ ਦਿਨ ਹੋ ਗਏ ਸਟਾਰਟ ਨਹੀਂ ਕਰੀ। ਤੇ ਇੱਕ ਆਹ ਲੱਗਿਆ ਹੋਇਆ, ਇਹ ਹਜੇ ਸੁੱਖ ਨਾਲ ਸਹੀ ਪਿਆ ਲੱਗਦਾ ਮੈਨੂੰ। ਟੇਲ ਨੂੰ ਤਾਂ ਆਪਾਂ ਕੀ ਛੇੜਨਾ, ਪਰ ਉਹ ਹੈ ਜਿਹੜਾ ਉਹ ਬਹੁਤ ਖਰਾਬ ਹੋ ਗਿਆ, ਉਹ ਹੁਣ ਕੱਢਣਾ ਹੀ ਪੈਣਾ ਆਪਾਂ ਨੂੰ। ਚਲੋ ਠੀਕ ਹੈ ਜੀ, ਚੱਲਦੇ ਹਾਂ ਅੰਦਰ ਫਿਰ। ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਲੈ ਕੇ। ਤੇ ਨਵੇਂ ਸਾਲ ਤੇ ਅੱਜ ਬਣਾਵਾਂਗੇ ਆਪਾਂ ਮਿੱਠੇ ਚਾਵਲ, ਪਰ ਅੱਜ ਵਲੌਗ ਨਹੀਂ ਆ ਪਾਊਗਾ। ਮਿੱਠੇ ਚਾਵਲ ਦੀ ਰੈਸਪੀ ਦੇਵਾਂਗੇ ਤੁਹਾਨੂੰ, ਕਿੰਨੀ ਸੌਖੀ ਰੈਸਪੀ ਹੈਗੀ ਹੈ ਉਹਦੀ। ਤੇ ਮੇਰੇ ਖਿਆਲ ਨਾਲ ਪਹਿਲਾਂ ਵੀ ਦਿੱਤੀ ਹੋਣੀ ਰੈਸਪੀ ਤਾਂ ਤੁਹਾਨੂੰ ਮਿੱਠੇ ਚਾਵਲਾਂ ਦੀ ਸ਼ਾਇਦ। ਚਲੋ ਦੁਬਾਰਾ ਤੋਂ ਫੇਰ ਦੇ ਦਾਂਗੇ। ਤੇ ਕੱਲ੍ਹ ਨੂੰ ਮਿਲਾਂਗੇ ਹੁਣ ਆਪਾਂ, ਕੱਲ੍ਹ ਨੂੰ ਚਾਵਲ ਖਵਾਵਾਂਗੇ ਤੁਹਾਨੂੰ ਮਿੱਠੇ। ਤੇ ਹੁਣ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।